ਸਰ, ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਇੰਡੀਆ ਦੇ ਵਿੱਚ ਰਹਿ ਕੇ ਪੜ੍ਹਨਾ ਚਾਹੀਦਾ ਹੈ ਜਾਂ ਫੋਰਨ ਨਿਕਲ ਜਾਣਾ ਚਾਹੀਦਾ ਹੈ?
ਦੇਖੋ, ਇਹ ਕੁਐਸਚਨ ਜਿਹੜਾ ਨਾ, ਇਹ ਡਿਪੈਂਡ ਕਰਦਾ ਸਟੂਡੈਂਟ ਟੂ ਸਟੂਡੈਂਟ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ। ਮੇਰੇ ਖਿਆਲ ਨਾਲ ਹਰ ਬੱਚੇ ਦਾ ਆਪਣਾ ਵਿਚਾਰ ਹੁੰਦਾ ਬਾਹਰ ਜਾਣ ਦਾ। ਜਿਹੜੇ ਇੰਡੀਆ ਰਹਿ ਕੇ ਪੜ੍ਹਨਾ ਚਾਹੁੰਦੇ ਆ, ਇੰਡੀਆ ਦੀ ਸਟੱਡੀ ਵਰਗੀ ਰੀਸ ਨਹੀਂ ਹੈਗੀ। ਪਰ ਹੁੰਦਾ ਇਹ ਆ ਕਿ ਹਰ ਬੰਦਾ ਇੱਕ ਨਵਾਂ ਐਕਸਪੀਰੀਅੰਸ ਲੈਣਾ ਚਾਹੁੰਦਾ। ਪਰ ਅੱਜ ਦੀ ਡੇਟ 'ਚ ਨਾ, ਪਹਿਲਾਂ ਚੱਲਦਾ ਸੀਗਾ ਕਿ ਜੀ ਡਿਪਲੋਮਾ ਕਰਨ ਚਲੇ ਗਏ, ਉੱਥੇ ਜਾ ਕੇ ਡਿਪਲੋਮੇ ਤੋਂ ਬਾਅਦ ਪੀਆਰ ਲੈ ਲਈ। ਮੇਰੇ ਵਿਚਾਰ ਨਾਲ ਇਹ ਲੱਗ ਰਿਹਾ ਕਿ ਬੈਟਰ ਆ ਕਿ ਜੇ ਤਾਂ ਡਿਪਲੋਮਾ ਹੀ ਕਰਨੇ ਨੇ ਤਾਂ ਆਰਾਮ ਨਾਲ ਇੰਡੀਆ ਰਹਿ ਕੇ ਕਰੋ, ਤੇ ਜੇ ਕੋਈ ਡਿਗਰੀ ਲੈਣੀ ਆ, ਚੰਗੀ ਯੂਨੀਵਰਸਿਟੀ 'ਚ ਪੜ੍ਹਨਾ, ਇੱਕ ਅੱਛੀ ਰੈਂਕਿੰਗ ਦੀ ਯੂਨੀਵਰਸਿਟੀ 'ਚ ਪੜ੍ਹਨਾ, ਫਿਰ ਤੁਹਾਨੂੰ ਫੋਰਨ ਬਾਰੇ ਸੋਚਣਾ ਚਾਹੀਦਾ।
ਫੋਰਨ ਨਿਕਲ ਜਾਣਾ।
ਪਲੱਸ ਕਈ ਕੋਰਸ ਇੱਦਾਂ ਦੇ ਨੇ ਜਿਹੜੇ ਇੰਡੀਆ ਨਾਲੋਂ ਫਾਰ ਬੈਟਰ ਬਾਹਰਲੀਆਂ ਕੰਟਰੀਆਂ 'ਚ ਨੇ। IT ਦਾ ਕੋਈ ਸੈਕਟਰ ਲੈ ਲਓ, ਜਿੰਨੀ IT the study US 'ਚ ਹੁੰਦੀ ਆ, ਕਿਤੇ ਨਹੀਂ ਹੁੰਦੀ। IT ਦੀ ਹੱਬ ਆ US।
ਹੱਬ ਹੈ, ਹੱਬ US ਹੈ, ਯੈਸ।
ਸੋ ਜੇ ਤਾਂ ਤੁਸੀਂ ਹੱਬ 'ਚ ਰਹਿ ਕੇ ਪੜ੍ਹਦੇ ਹੋ, ਓਬਵੀਅਸ ਆ ਤੁਹਾਨੂੰ ਸਿੱਖਣ ਨੂੰ ਜ਼ਿਆਦਾ ਮਿਲੇਗਾ, ਅੱਗੋਂ ਜੌਬ ਓਪਰਚੁਨਿਟੀਜ਼ ਹੋਣਗੀਆਂ, ਤੁਸੀਂ ਬਿਜ਼ਨਸ ਓਪਰਚੁਨਿਟੀਜ਼ ਖੁੱਲ੍ਹਦੀਆਂ ਨੇ। ਸੋ ਮੇਰੇ ਖਿਆਲ ਨਾਲ ਹਰ ਇੱਕ ਦਾ ਵਿਚਾਰ ਆਪਣਾ ਆਪਣਾ ਆ, ਡਿਪੈਂਡ ਕਰਦਾ ਕੋਰਸ ਕੀ ਕਰਨਾ, ਉਸ ਅਕੋਰਡਿੰਗ ਤੁਹਾਨੂੰ ਬਾਹਰ ਜਾਣਾ ਚਾਹੀਦਾ।